ਅਠੱਤੀ ਮਹਿਲ ਕਲਾਂ ਬਲਾਕ ਦੇ ਅਠੱਤੀਆਂ ਪਿੰਡਾਂ ਦੇ ਵਿੱਚ ਜਾ ਕੇ ਮਜ਼ਦੂਰਾਂ ਦੀਆਂ ਪਿੰਡਾਂ ਦੇ ਵਿੱਚ ਕੀ ਕੰਮਾਂ ਦੇ ਉੱਤੇ ਮੀਟਿੰਗਾਂ ਕਰਵਾਈਆਂ ਨੇ। ਜਿਹੜੇ ਨਰੇਗਾ ਦੇ ਮਜ਼ਦੂਰ ਆ, ਉਹਨਾਂ ਕੋਲੇ ਕੋਈ ਨਾ ਕੋਈ ਜ਼ਮੀਨ ਦਾ ਟੁਕੜਾ, ਨਾ ਕੋਈ ਸਰਕਾਰੀ ਨੌਕਰੀ ਆ, ਨਾ ਕੋਈ ਆਮਦਨ ਦਾ ਕੋਈ ਉਹਨਾਂ ਕੋਲ ਸਾਧਨ ਆ, ਨਾ ਕੋਈ ਉਹਨਾਂ ਕੋਲ ਪ੍ਰਾਈਵੇਟ ਕੋਈ ਰੁਜ਼ਗਾਰ ਆ। ਪੈਂਤੀ ਐਮ ਐਲ ਏ ਜਿਹੜੇ ਐਸਸੀ ਪਰਿਵਾਰਾਂ ਦੇ ਚੁਣ ਕੇ ਗਏ ਨੇ। ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਡੇਢ ਸੌ ਤੋਂ ਵੱਧ ਜਿਹੜੇ ਐਸਸੀ ਜਿਹੜੇ ਭਾਈਚਾਰੇ ਦੇ ਵਿੱਚੋਂ ਜਿਹੜੇ ਐਮ ਪੀ ਚੁਣ ਕੇ ਗਏ ਨੇ। ਇੱਥੇ ਮਜ਼ਦੂਰਾਂ ਦੀ ਖਾਤਰ ਇਹਨਾਂ ਦੇ ਵਿੱਚੋਂ ਕੋਈ ਵੀ ਆਪਣੀ ਜ਼ਬਾਨ ਨਹੀਂ ਖੋਲ੍ਹਦਾ ਵੀ ਭਰਾਵੋ, ਜਿੰਨੇ ਮਰਜ਼ੀ ਤੁਸੀਂ ਐਮ ਐਲ ਏ ਜਾਂ ਪਾਰਲੀਮੈਂਟ ਦੇ ਮੈਂਬਰ ਤੁਸੀਂ ਆਪਣੇ ਪੱਖ ਦੇ ਚੁਣ ਲਵੋ ਅਤੇ ਤੁਹਾਡੀ ਖਾਤਰ ਉੱਥੇ ਕਿਸੇ ਨੇ ਨਹੀਂ ਬੋਲਣਾ। ਆਪਣੇ ਹੱਥੀਂ ਆਪਣਾ ਆਪੇ ਹੀ ਕਾਸ ਵਾਰੀਏ, ਐਦੂ ਬਿਨਾਂ ਹੋਰ ਕੋਈ ਰਾਹ ਨਹੀਂ ਹੈਗਾ ਆਪਾਂ ਨੂੰ ਆਪਣੇ ਹੱਕ ਪ੍ਰਾਪਤ ਕਰਨ ਵਾਸਤੇ। ਪਾਲੀ ਜੀ, ਮੈਂ ਭੋਲਾ ਸਿੰਘ ਕਲਾਲ ਮਾਜਰਾ, ਜ਼ਿਲ੍ਹਾ ਸਕੱਤਰ ਦਿਹਾਤੀ ਮਜ਼ਦੂਰ ਸਭਾ ਬਰਨਾਲਾ। ਅਸੀਂ ਇੱਕ ਬਰਨਾਲੇ ਜ਼ਿਲ੍ਹੇ ਦੇ ਵਿੱਚ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਬਣਾਇਆ। ਅਸਲੀ ਅਸੀਂ ਪਿਛਲੇ ਲੰਮੇ ਸਮੇਂ ਤੋਂ ਮਜ਼ਦੂਰਾਂ ਦੀਆਂ ਮੰਗਾਂ ਅਤੇ ਮੁਸ਼ਕਲਾਂ ਨੂੰ ਲੈ ਕੇ ਅਸੀਂ ਆਪਣੇ ਜਿਹੜਾ ਉਹਨਾਂ ਦੇ ਹੱਕਾਂ ਦੇ ਜਿਹੜੇ ਵਾਸਤੇ ਸੰਘਰਸ਼ ਕਰਦੇ ਆ ਰਹੇ ਹਾਂ ਅਤੇ ਮਜ਼ਦੂਰਾਂ ਦੀਆਂ ਮੰਗਾਂ ਲਈ ਪੂਰੀ ਤਰ੍ਹਾਂ ਸਮਰਪਿਤ ਹਾਂ। ਅਸੀਂ ਜਿਹੜੇ ਮਜ਼ਦੂਰਾਂ ਦੇ ਮਸਲਿਆਂ ਤੋਂ ਪੂਰੀ ਤਰ੍ਹਾਂ ਜਾਣੂ ਹਾਂ। ਅਸੀਂ ਇਸ ਵਾਰ ਅਠੱਤੀ ਮਹਿਲ ਕਲਾਂ ਬਲਾਕ ਦੇ ਅਠੱਤੀਆਂ ਪਿੰਡਾਂ ਦੇ ਵਿੱਚ ਜਾ ਕੇ ਮਜ਼ਦੂਰਾਂ ਦੀਆਂ ਪਿੰਡਾਂ ਦੇ ਵਿੱਚ ਕੀ ਕੰਮਾਂ ਦੇ ਉੱਤੇ ਮੀਟਿੰਗਾਂ ਕਰਵਾਈਆਂ ਨੇ ਅਤੇ ਮਜ਼ਦੂਰਾਂ ਦੀ ਜਿਹੜੀ ਹਾਲਤ ਆ, ਉਹ ਸ ਕੇਂਦਰ ਅਤੇ ਪੰਜਾਬ ਸਰਕਾਰ ਦੀਆਂ ਮਜ਼ਦੂਰ ਵਿਰੋਧੀ ਸਰਮਾਏਦਾਰ ਪੱਖੀ ਨੀਤੀਆਂ ਕਰਕੇ ਉਹ ਉਹਨਾਂ ਦੀ ਹਾਲਤ ਬਹੁਤ ਮਾੜੀ ਹੈ ਅਤੇ ਮਜ਼ਦੂਰਾਂ ਨੂੰ ਮਤਲਬ ਕੋਈ ਰੁਜ਼ਗਾਰ ਨਹੀਂ ਮਿਲ ਰਿਹਾ। ਅੱਜ ਲਗਭਗ ਖੇਤੀ ਖੇਤਰ ਤੋਂ ਜਿਹੜਾ ਪਿੰਡਾਂ ਦੇ ਮਜ਼ਦੂਰ ਬਾਹਰ ਹੋ ਚੁੱਕੇ ਆ। ਦੋ ਹਜ਼ਾਰ ਪੰਜ ਦੇ ਵਿੱਚ ਜਿਹੜਾ ਨਰੇਗਾ ਦਾ ਸੌ ਦਿਨ ਦਾ ਰੁਜ਼ਗਾਰ ਗਰੰਟੀ ਵਾਲਾ ਕਾਨੂੰਨ ਬਣਿਆ ਸੀ, ਉਹ ਰੁਜ਼ਗਾਰ ਗਰੰਟੀ ਵਾਲਾ ਜਿਹੜਾ ਰੁਜ਼ਗਾਰ ਆ, ਉਹ ਮਜ਼ਦੂਰਾਂ ਨੂੰ ਨਹੀਂ ਮਿਲ ਰਿਹਾ। ਕਿਸੇ ਪਿੰਡ ਦੇ ਵਿੱਚ ਮਜ਼ਦੂਰਾਂ ਨੂੰ ਵੀਹ ਦਿਨ, ਪੱਚੀ ਦਿਨ, ਤੀਹ ਦਿਨ ਜਾਂ ਵੱਧ ਤੋਂ ਵੱਧ ਪੰਜਾਹ ਦਿਨ ਤੱਕ ਦਾ ਕੰਮ ਮਿਲਿਆ। ਅਤੇ ਇਸ ਕਰਕੇ ਜਿਹੜੀ ਸਰਕਾਰ ਹੈ, ਉਹ ਕੇਂਦਰ ਦੀ ਸਰਕਾਰ ਵੱਲੋਂ ਨਰੇਗਾ ਦੇ ਜਿਹੜੇ ਕ ਹੈਗਾ ਫੰਡ ਘਟਾਇਆ ਜਾ ਰਿਹਾ, ਕੰਮਾਂ ਦੇ ਪ੍ਰੋਜੈਕਟ ਘਟਾਏ ਜਾ ਰਹੇ ਨੇ। ਜਿਵੇਂ ਕਿ ਕਾਮਰੇਡ ਖੁਸ਼ੀਆ ਜੀ ਨੇ ਦੱਸਿਆ ਕਿ ਜਿਵੇਂ ਸੜਕਾਂ ਦੇ ਬਰਮਾਂ ਦਾ ਅਤੇ ਪੇਂਡੂ ਲਿੰਕ ਸੜਕਾਂ ਦੇ ਬਰਮਾਂ ਦਾ ਅਤੇ ਰਸਤਿਆਂ ਦਾ, ਪਹੀਆਂ ਦਾ, ਹੋਰ ਸਾਂਝੀਆਂ ਥਾਵਾਂ 'ਤੇ ਜਿਹੜਾ ਅੱਗੇ ਪਿਛਲੇ ਸਾਲ ਤੋਂ ਹਰ ਸਾਲ ਸਫਾਈ ਦਾ ਕੰਮ ਕਰਦੇ ਸੀ, ਉਹ ਇਹ ਪਿਛਲੀ ਵਾਰ ਪਿਛਲੇ ਸਾਲ ਕੰਮ ਨਹੀਂ ਦਿੱਤਾ ਗਿਆ।
ਇਸ ਕਰਕੇ ਜਿਹੜੇ ਨਰੇਗਾ ਦੇ ਮਜ਼ਦੂਰ ਆ, ਉਹਨਾਂ ਕੋਲੇ ਕੋਈ ਨਾ ਕੋਈ ਜ਼ਮੀਨ ਦਾ ਟੁਕੜਾ, ਨਾ ਕੋਈ ਸਰਕਾਰੀ ਨੌਕਰੀ ਆ, ਨਾ ਕੋਈ ਆਮਦਨ ਦਾ ਕੋਈ ਉਹਨਾਂ ਕੋਲ ਸਾਧਨ ਆ, ਨਾ ਕੋਈ ਉਹਨਾਂ ਕੋਲ ਪ੍ਰਾਈਵੇਟ ਕੋਈ ਰੁਜ਼ਗਾਰ ਆ। ਇਸ ਕਰਕੇ ਉਹਨਾਂ ਦੀ ਜਿਹੜੀ ਹਾਲਤ ਆ ਬਹੁਤ ਹੀ ਮੰਦੀ ਆ। ਸਰਕਾਰਾਂ ਦੀਆਂ ਨੀਤੀਆਂ, ਗਰੀਬ ਵਿਰੋਧੀ ਨੀਤੀਆਂ ਕਰਕੇ ਸਰਕਾਰਾਂ ਵੱਲੋਂ ਜਿਹੜੀ ਮਹਿੰਗਾਈ ਵਧਾ ਵਧਾਈ ਗਈ ਆ, ਬੇਰੁਜ਼ਗਾਰੀ ਵਧਾਈ ਗਈ ਆ, ਅਤੇ ਉਹਦੇ ਨਾਲ ਜਿਹੜੇ ਪਿੰਡਾਂ ਦੇ ਮਜ਼ਦੂਰ ਆ, ਗਰੀਬ ਮਜ਼ਦੂਰ ਆ, ਉਹ ਭੁੱਖਮਰੀ ਦਾ ਸ਼ਿਕਾਰ ਹੋ ਰਹੇ ਨੇ। ਅਸੀਂ ਮਜ਼ਦੂਰਾਂ ਨੂੰ ਜਥੇਬੰਦ ਕਰ ਰਹੇ ਹਾਂ ਅਤੇ ਇੱਕ ਮਈ ਦੇ ਜਿਹੜੇ ਦਿਹਾੜੇ ਦੇ ਉੱਤੇ ਮਹਿਲ ਕਲਾਂ ਬਲਾਕ ਦੇ ਅਠੱਤੀ ਦੇ ਅਠੱਤੀ ਪਿੰਡਾਂ ਦੇ ਵਿੱਚੋਂ ਮਜ਼ਦੂਰ ਵੱਡੀ ਗਿਣਤੀ ਦੇ ਵਿੱਚ ਮਤਲਬ ਵੀ ਮਹਿਲ ਕਲਾਂ ਬਲਾਕ ਦੇ ਵਿੱਚ ਆਪਣਾ ਇਕੱਠੇ ਹੋਣਗੇ ਅਤੇ ਉੱਥੇ ਅਸੀਂ ਜਿਹੜਾ ਮਜ਼ਦੂਰ ਦਿਹਾੜਾ ਪੂਰੇ ਜੋਸ਼ ਖਰੋਸ਼ ਦੇ ਨਾਲ ਮਤਲਬ ਮਨਾਵਾਂਗੇ। ਅਤੇ ਉਸ ਦਿਨ ਜਿਹੜੀਆਂ ਮਜ਼ਦੂਰਾਂ ਦੀਆਂ ਮੰਗਾਂ ਨੇ, ਅਤੇ ਵੱਡੀ ਸਭ ਤੋਂ ਵੱਡੀ ਮੰਗ ਇਹ ਹੈ ਰੁਜ਼ਗਾਰ ਦੇ ਨਾਲ ਸੰਬੰਧਿਤ ਆ। ਦੂਸਰੀ ਜਿਹੜੀ ਨਰੇਗਾ ਦੇ ਵਿੱਚ ਜਿਹੜਾ ਜੀਓ ਟੈਗ 'ਤੇ ਸਿਸਟਮ ਲਾਗੂ ਕੀਤਾ ਵੀ ਹਾਜ਼ਰੀ ਮਜ਼ਦੂਰ ਦੀ ਕਿਤੇ ਹੋਰ ਲੱਗਦੀ ਹੈ ਅਤੇ ਕੰਮ 'ਤੇ ਕਈ ਕਈ ਮੀਲ ਜਾ ਕੇ ਦੂਰ ਜਾ ਕੇ ਮਤਲਬ ਹਾਜ਼ਰੀ ਲਵਾਉਣੀ ਪੈਂਦੀ ਹੈ ਦੋ ਵਾਰ। ਇਸ ਕਰਕੇ ਆਉਣ ਜਾਣ ਦਾ ਉਹਨਾਂ ਦਾ ਕਿਰਾਇਆ ਦਾ ਵਾਧੂ ਬੋਝ ਉਹਨਾਂ ਦੇ ਉੱਤੇ ਪੈਂਦਾ। ਇਹ ਸਾਰਾ ਕੁਝ ਸਰਕਾਰਾਂ ਦਾ ਜਿਹੜਾ ਹੈਗਾ ਵੀ ਨਰੇਗਾ ਨੂੰ ਠੁੱਸ ਕਰਨ ਵਾਸਤੇ ਨੀਤੀਆਂ ਪਾਲਿਸੀਆਂ ਘੜੀਆਂ ਗਈਆਂ ਨੇ। ਜਿਹੜੇ ਨਰੇਗਾ ਦੇ ਜਿਹੜੇ ਪੈਸੇ ਆ, ਉਹ ਕਾਨੂੰਨ ਮੁਤਾਬਕ ਹਰ ਪੰਦਰਾਂ ਦਿਨਾਂ ਦੇ ਵਿੱਚ ਉਹਨਾਂ ਦੇ ਖਾਤੇ 'ਚ ਪੈਣੇ ਚਾਹੀਦੇ ਆ, ਉਹ ਵੀ ਕਈ ਕਈ ਮਹੀਨੇ ਲੇਟ ਕੀਤੇ ਜਾ ਰਹੇ ਨੇ। ਇਸ ਵਾਰ ਪੰਜਾਬ ਦੀ ਸਰਕਾਰ ਵੱਲੋਂ ਜਿਹੜੇ ਅਪ੍ਰੈਲ ਅਤੇ ਆਪਣਾ ਮਾਰਚ ਅਤੇ ਅਪ੍ਰੈਲ ਮਹੀਨੇ ਦੀ ਜਿਹੜੀ ਬੁਢਾਪਾ, ਵਿਧਵਾ, ਅੰਗਹੀਣਾਂ ਦੀ ਪੈਨਸ਼ਨ ਆ, ਉਹ ਵੀ ਮਜ਼ਦੂਰਾਂ ਦੇ ਖਾਤਿਆਂ ਵਿੱਚ ਪ ਨਹੀਂ ਪਾਈ ਅਤੇ ਨਰੇਗਾ ਦੇ ਮਜ਼ਦੂਰਾਂ ਦੇ ਜਿਹੜੇ ਕੀਤੇ ਕੰਮ ਦੇ ਪੈਸੇ ਆ, ਉਹ ਵੀ ਮਜ਼ਦੂਰਾਂ ਦੇ ਖਾਤਿਆਂ ਵਿੱਚ ਨਹੀਂ ਪਾਏ, ਕਿਉਂਕਿ ਮਜ਼ਦੂਰਾਂ ਨੇ ਇਸ ਵਾਰ ਆਪਣੇ ਕਣਕ ਲੈਣੀ ਹੁੰਦੀ ਆ ਜਾਂ ਪਿਛਲੀਆਂ ਕਲਾਸਾਂ 'ਚ ਬੱਚਿਆਂ ਨੇ ਪੜ੍ਹ ਕੇ ਨਵੀਆਂ ਕਲਾਸਾਂ 'ਚ ਜਾਣਾ, ਉੱਥੇ ਕਾਪੀਆਂ ਕਿਤਾਬਾਂ ਲੈਣੀਆਂ ਹੁੰਦੀਆਂ ਨੇ ਅਤੇ ਹੋਰ ਮਤਲਬ ਬਹੁਤ ਸਾਰੇ ਮਜ਼ਦੂਰਾਂ ਦੇ ਜਿਹੜੇ ਖਰਚੇ ਆ, ਉਹਨਾਂ ਦੀ ਪੂਰਤੀ ਕਰਨੀ ਹੁੰਦੀ ਹੈ। ਅਤੇ ਇਸ ਕਰਕੇ ਮਜ਼ਦੂਰ ਇਸ ਕਰਕੇ ਬਿਲਕੁਲ ਇਹਨਾਂ ਨੇ ਸਰਕਾਰਾਂ ਦੀਆਂ ਨੀਤੀਆਂ ਪਾਲਿਸੀਆਂ ਨੇ ਨਿਹੱਥੇ ਕਰ ਰੱਖੇ ਨੇ। ਇਸ ਲਈ ਅਸੀਂ ਮਜ਼ਦੂਰਾਂ ਨੂੰ ਇਸ ਗੱਲ 'ਤੇ ਲਾਮਬੰਦ ਕਰ ਰਹੇ ਹਾਂ ਵੀ ਭਰਾਵੋ, ਆਪਾਂ ਇਕੱਠੇ ਹੋਵੋ। ਜਿੰਨਾ ਚਿਰ ਆਪਾਂ ਆਪਣਾ ਇਕੱਠ ਇਕੱਠ ਕਰਕੇ ਏਕਤਾ ਬਣਾ ਕੇ ਆਪਣੀਆਂ ਹੱਕ ਪ੍ਰਾਪਤ ਕਰਨ ਵਾਸਤੇ, ਆਪਣੀਆਂ ਮੰਗਾਂ ਦੀ ਪ੍ਰਾਪਤੀ ਕਰਨ ਵਾਸਤੇ ਆਪਾਂ ਆਪਾਂ ਸੰਘਰਸ਼ਾਂ ਦਾ ਰਾਹ ਅਖਤਿਆਰ ਨਹੀਂ ਕਰਾਂਗੇ, ਓਨਾ ਚਿਰ ਆਪਾਂ ਨੂੰ ਕਿਸੇ ਨੇ ਆਪਣੇ ਹੱਕ ਪਰੋਸ ਕੇ ਨਹੀਂ ਦੇਣ ਆਉਣਾ। ਤੁਸੀਂ ਦੇਖੋ, ਪੰਜਾਬ ਦੇ ਵਿੱਚ ਪੈਂਤੀ ਐਮ ਐਲ ਏ ਜਿਹੜੇ ਐਸ ਸੀ ਪਰਿਵਾਰਾਂ ਦੇ ਚੁਣ ਕੇ ਗਏ ਨੇ। ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਡੇਢ ਸੌ ਤੋਂ ਵੱਧ ਜਿਹੜੇ ਐਸ ਸੀ ਜਿਹੜੇ ਭਾਈਚਾਰੇ ਦੇ ਵਿੱਚੋਂ ਜਿਹੜੇ ਐਮ ਪੀ ਚੁਣ ਕੇ ਗਏ ਨੇ। ਇੱਥੇ ਮਜ਼ਦੂਰਾਂ ਦੀ ਖਾਤਰ ਇਹਨਾਂ ਦੇ ਵਿੱਚੋਂ ਕੋਈ ਵੀ ਆਪਣੀ ਜ਼ਬਾਨ ਨਹੀਂ ਖੋਲ੍ਹਦਾ ਮਜ਼ਦੂਰਾਂ ਦੇ ਹੱਕ ਦੇ ਵਿੱਚ। ਇਸ ਕਰਕੇ ਇਹ ਉੱਥੇ ਗੁੰਗੇ ਬਣੇ ਬੈਠੇ ਨੇ। ਇਸ ਕਰਕੇ ਅਸੀਂ ਮਜ਼ਦੂਰਾਂ ਨੂੰ ਇਹੀ ਸਮਝਾਉਂਦੇ ਹਾਂ ਵੀ ਭਰਾਵੋ, ਜਿੰਨੇ ਮਰਜ਼ੀ ਤੁਸੀਂ ਐਮ ਐਲ ਏ ਜਾਂ ਪਾਰਲੀਮੈਂਟ ਦੇ ਮੈਂਬਰ ਤੁਸੀਂ ਆਪਣੇ ਪੱਖ ਦੇ ਚੁਣ ਲਵੋ ਅਤੇ ਤੁਹਾਡੀ ਖਾਤਰ ਉੱਥੇ ਕਿਸੇ ਨੇ ਨਹੀਂ ਬੋਲਣਾ। ਇਸ ਲਈ ਆਪਣਾ ਜਿਹੜਾ ਹੈਗਾ ਹੱਕਾਂ ਦੀ ਪ੍ਰਾਪਤੀ ਵਾਸਤੇ ਆਪਾਂ।
ਜਿਹੜਾ ਉਹਦੇ ਵਾਸਤੇ ਆਪਾਂ ਨੂੰ ਜੋ ਗੁਰੂ ਆਪਣੇ ਗੁਰੂ ਸਾਹਿਬਾਂ ਦਾ ਨਾਅਰਾ ਵੀ ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ, ਐਦੂ ਬਿਨਾਂ ਹੋਰ ਕੋਈ ਰਾਹ ਨਹੀਂ ਹੈਗਾ। ਆਪਾਂ ਨੂੰ ਆਪਣੇ ਹੱਕ ਪ੍ਰਾਪਤ ਕਰਨ ਵਾਸਤੇ ਅਤੇ ਆਪਣੀਆਂ ਸੰਵਿਧਾਨਕ ਜਿਹੜੇ ਹੱਕ ਆ, ਮੰਗਾਂ ਨੇ, ਉਹ ਪ੍ਰਾਪਤ ਕਰਨ ਵਾਸਤੇ ਆਪਾਂ ਨੂੰ ਆਪਣਾ ਏਕਾ ਸਾਰ ਕੇ ਤਿੱਖੇ ਸੰਘਰਸ਼ਾਂ ਦਾ ਜਿਹੜਾ ਰਾਹ ਅਖਤਿਆਰ ਕਰਨਾ ਪਊਗਾ। ਅਸੀਂ ਇੱਕ ਮਈ ਨੂੰ ਇੱਕ ਮੰਗ ਪੱਤਰ, ਮਜ਼ਦੂਰਾਂ ਦੀਆਂ ਜਿਹੜਾ ਮੰਗਾਂ ਵਾਲਾ ਮੰਗ ਪੱਤਰ ਆ ਅਤੇ ਉਹਨਾਂ ਦੀਆਂ ਮੁਸ਼ਕਲਾਂ ਵਾਲਾ ਮੰਗ ਪੱਤਰ ਆ, ਉਹ ਤਿਆਰ ਕਰਾਂਗੇ। ਉਹ ਮੰਗ ਪੱਤਰ ਉਸ ਦਿਨ ਅਸੀਂ ਪੜ੍ਹ ਕੇ ਮਜ਼ਦੂਰਾਂ ਨੂੰ ਸੁਣਾ ਕੇ ਅਤੇ ਸਾਰਿਆਂ ਨੂੰ ਹੱਥ ਖੜ੍ਹੇ ਕਰਾ ਕੇ, ਸਹਿਮਤੀ ਲੈ ਕੇ ਉਸ ਦਿਨ ਅਸੀਂ ਅਗਲੇ ਤਿੱਖੇ ਸੰਘਰਸ਼ ਦਾ ਐਲਾਨ ਕਰਾਂਗੇ। ਸੋ ਇਹ ਸਾਡਾ ਮਤਲਬ ਉਸ ਦਿਨ ਇੱਕ ਮਈ ਦਾ ਜਿਹੜਾ ਦਿਹਾੜਾ, ਅਤੇ ਇਹਦੇ ਨਾਲ ਸਾਡੇ ਜਿਹੜੇ ਭਾਨ ਸਿੰਘ ਜੱਸੀ ਪੇਦਨੀ ਆ, ਉਹ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਮਤਲਬ ਲਗਾਤਾਰ ਚੱਲੇ ਵੇ ਨੇ। ਅਤੇ ਸਾਡੇ ਨਾਲ ਜਿਹੜੇ ਆਪਣੇ ਪਰਮਜੀਤ ਸਿੰਘ ਦਰਦੀ ਅਤੇ ਜਿਹੜੇ ਕਿ ਪ੍ਰੀਤਮ ਦਰਦੀ ਦੇ ਭਰਾ ਨੇ, ਉਹ ਵੀ ਸਾਡੇ ਨਾਲ ਲਗਾਤਾਰ। ਅਤੇ ਇਹਦੇ ਨਾਲ ਸਾਡੇ ਦਿਹਾਤੀ ਮਜ਼ਦੂਰ ਸਭਾ ਦੇ ਜ਼ਿਲ੍ਹਾ ਪ੍ਰਧਾਨ ਪ੍ਰਕਾਸ਼ ਸਿੰਘ ਸੱਦੋਵਾਲ, ਜ਼ਿਲ੍ਹਾ ਮੀਤ ਪ੍ਰਧਾਨ ਸਾਧੂ ਸਿੰਘ ਛੀਨੀਵਾਲ ਕਲਾਂ ਅਤੇ ਜ਼ਿਲ੍ਹਾ ਜਨਰਲ ਸਕੱਤਰ ਹੈਪੀ ਸਿੰਘ ਆਪਣੇ ਛੀਨੀਵਾਲ ਕਲਾਂ ਅਤੇ ਕੌਰ ਸਿੰਘ ਜਿਹੜੇ ਕਿ ਨਰੇਗਾ ਰੁਜ਼ਗਾਰ ਪ੍ਰਾਪਤ ਯੂ ਮਜ਼ਦੂਰ ਯੂਨੀਅਨ ਦੇ ਜ਼ਿਲ੍ਹਾ ਮੀਤ ਪ੍ਰਧਾਨ ਆ, ਉਹ ਹਮੇਸ਼ਾ ਅਸੀਂ ਜਿਹੜੇ ਹੈਗੇ ਨੇ ਸੱਤ ਅੱਠ ਬੰਦਿਆਂ ਦੀ ਟੀਮ ਬਣਾ ਕੇ ਅਸੀਂ ਮਤਲਬ ਵੀ ਆਪਣੇ ਬਲਾਕ ਦੇ ਸਾਰੇ ਲਗਭਗ ਪਿੰਡਾਂ ਦੇ ਵਿੱਚ ਗਏ ਹਾਂ ਅਤੇ ਸਾਨੂੰ ਮਜ਼ਦੂਰਾਂ ਵੱਲੋਂ ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲ ਰਿਹਾ ਅਤੇ ਇਸ ਵਾਰ ਸਾਨੂੰ ਬਹੁਤ ਵੱਡੀ ਗਿਣਤੀ ਵਿੱਚ ਜਿਹੜਾ ਇਕੱਠ ਹੋਣ ਦੀ ਪੂਰੀ ਸੰਭਾਵਨਾ, ਉਹਦੀਆਂ ਅਸੀਂ ਵੀ ਜਿਹੜਾ ਤਿਆਰੀਆਂ ਨੇ ਪੂਰੀਆਂ ਮੁਕੰਮਲ ਕਰ ਚੁੱਕੇ ਹਾਂ। ਅਤੇ ਨਾਲ ਅਸੀਂ ਆਪਣਾ ਮਹਿਲ ਕਲਾਂ ਬਲਾਕ ਦੇ ਵਿੱਚ ਉਸ ਤੋਂ ਬਾਅਦ ਜਾਂ ਆਪਣਾ ਦਾਣਾ ਮੰਡੀ ਤੱਕ ਜਿਹੜਾ ਮਾਰਚ ਕਰਕੇ ਦਾਣਾ ਮੰਡੀ ਦੇ ਮੁੱਖ ਗੇਟ ਦੇ ਉੱਤੇ ਅਸੀਂ ਆਪਣਾ ਜਿਹੜਾ ਆਪਣਾ ਝੰਡਾ, ਜਿਹੜਾ ਇੱਕ ਮਈ ਦਾ ਮਜ਼ਦੂਰ ਦਿਹਾੜੇ ਦਾ ਜਿਹੜਾ ਝੰਡਾ ਉਹ ਲਹਿਰਾਵਾਂਗੇ। ਅਤੇ ਜਿਹੜਾ ਅੱਜ ਮੈਂ ਤੁਹਾਡੇ ਮੀਡੀਆ ਰਾਹੀਂ ਸਾਰੇ ਮਜ਼ਦੂਰ ਭੈਣਾਂ ਭਰਾਵਾਂ ਨੂੰ ਅਪੀਲ ਕਰਦਾ ਕਿ ਜਿਹੜਾ ਹੈਗਾ ਇੱਕ ਮਈ ਦੇ ਦਿਹਾੜੇ ਦੇ ਉੱਤੇ ਵੱਧ ਤੋਂ ਵੱਧ ਕਾਫਲੇ ਬੰਨ੍ਹ ਕੇ, ਵਹੀਰਾਂ ਕੱਤ ਕੇ ਆਪਣੇ ਮਹਿਲ ਕਲਾਂ ਬੀ ਡੀ ਪੀ ਓ ਦਫ਼ਤਰ ਦੇ ਕੰਪਲੈਕਸ ਦੇ ਵਿੱਚ ਦਸ ਵਜੇ ਤੱਕ ਪਹੁੰਚਣ ਦੀ ਕਿਰਪਾਲਤਾ ਕਰਨ।